ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪੰਜਾਬ ਪ੍ਰਕਾਸ਼ 'ਤੇ ਸਵਾਗਤ ਕਰਦੇ ਹਾਂ। ਸਰ, ਤੁਸੀਂ ਜੁੜ ਗਏ ਚੈਨਲ ਤੋਂ ਫਿਰ ਤੋਂ। ਪਰਮਾਤਮਾ ਤੁਹਾਨੂੰ ਤਰੱਕੀਆਂ ਵਾਲੀਆਂ ਬਖਸ਼ੇ ਤੇ ਤੁਹਾਨੂੰ ਹਮੇਸ਼ਾ ਤੰਦਰੁਸਤ ਰਹਿਣ ਦਾ ਮੈਂ ਬਖਸ਼ੇ। ਗੱਲ ਕਰਦੇ ਹਾਂ ਅਸੀਂ ਅੱਜ solang_valley ਹੋ ਗਈ, manali ਦੇ ਕੁੱਲੂ ਹੋ ਗਿਆ, ਜਾਂ baralachapass, Rohtang pass, Shinkula_pass, sissu, Koksar, Kaza, Chandrabal, ਜੋ ਇਹ ਇਲਾਕੇ ਪੈਂਦੇ ਨੇ ਪਹਾੜੀ ਇਲਾਕੇ manali ਤੋਂ ਅੱਗੇ, ਇਹ ਇੰਨੇ ਸੋਹਣੇ ਇਲਾਕੇ ਨੇ ਕਿ ਹਜੇ ਤੱਕ ਉੱਥੇ ਜੋ ਕਿ ਖਾਸ ਕਰਕੇ shinkula_pass ਵਿੱਚ ਹਜੇ ਬਰਫ਼ ਨਹੀਂ ਪਿ ਪਿਘਲੀ, ਹਜੇ ਉੱਥੇ ਬਰਫ਼ ਮੌਜੂਦ ਹੈ, ਥੋੜ੍ਹੀ ਬਹੁਤੀ ਇੱਧਰ ਉੱਧਰ ਹੋਈ ਹੋਵੇਗੀ। ਅਤੇ ਇੰਨਾ ਸੋਹਣੇ ਇਲਾਕੇ ਨੇ, ਖਾਸ ਕਰਕੇ solang_valley, ਉਹ ਮੈਨੂੰ ਸਭ ਤੋਂ ਸੋਹਣਾ ਇਲਾਕਾ ਲੱਗਦਾ manali ਦਾ। manali ਵੀ ਹੈ ਵਧੀਆ, ਪਰੰਤੂ ਸਭ ਤੋਂ ਸੋਹਣਾ ਇਲਾਕਾ rohtang ਪਾਸ ਅਤੇ manali, ਉਹ ਸੋਰੀ, solang_valley ਹੈ, ਕਿਉਂਕਿ ਉੱਥੇ ਪਹਾੜੀ ਇਲਾਕਿਆਂ ਦਾ ਕਿਆ ਖੂਬਸੂਰਤ ਕਿਆ ਖੂਬਸੂਰਤੀ ਦੇ ਨਜ਼ਾਰੇ ਹੈ। ਚਾਰੇ ਪਾਸੇ ਹਰਿਆਵਲ, ਚਾਰੇ ਪਾਸੇ ਜਦੋਂ ਦਸੰਬਰ ਦੇ ਮਹੀਨੇ ਪਈ ਹੋਈ ਬਰਫ਼ ਅਤੇ ਮੌਸਮ ਸਾਫ਼, ਅਸਮਾਨ ਨੀਲਾ ਨੀਲਾ ਅਤੇ ਠੰਡਾ ਮੌਸਮ, ਨਜ਼ਾਰੇ ਦੇਖਣ ਨੂੰ ਹੋਰ ਕੀ ਮਿਲ ਸਕਦਾ। ਪਰੰਤੂ ਆਪਣੇ ਲੋਕ ਉੱਥੇ ਜਾ ਕੇ ਉਹਨਾਂ ਗੰਦ ਪਾਉਂਦੇ ਨੇ, ਜਿਵੇਂ ਕੋਈ ਸਮਾਨ ਲੈ ਕੇ ਜਾਂਦਾ ਖਾਣ ਪੀਣ ਦਾ, ਉੱਥੇ ਜਾ ਕੇ ਸੁੱਟ ਦਿੰਦੇ ਨੇ। ਸੋ ਇਹ ਬਹੁਤ ਗਲਤ ਗੱਲ ਹੈ। ਜੇ ਸਮਾਨ ਲੈ ਕੇ ਜਾ ਰਹੇ ਹੋ ਤਾਂ ਨਾਲ ਆਪਣੇ ਛੋਟਾ ਜਿਹਾ ਡਸਟਬਿਨ ਲੈ ਕੇ ਜਾਓ, ਜੇ ਨਹੀਂ ਤਾਂ ਇੱਕ ਲਿਫਾਫਾ ਰੱਖ ਲਓ, ਉਸ ਵਿੱਚ ਉਹ ਜੋ ਕਿ ਖਾਲੀ ਪੈਕਟ ਨੇ ਉਹ ਪਾਈ ਜਾਓ, ਪਰੰਤੂ ਜੇ ਗੰਦ ਨਾ ਪਾਓ। ਗੰਦ ਪਾਉਣ ਨਾਲ ਜੋ ਕਿ ਉੱਥੇ ਬੰਦਾ ਜੋ ਕਿ ਜ਼ਿਆਦਾਤਰ ਬੰਦਾ ਉਦਾਸ ਹੋ ਜਾਂਦਾ, ਇੱਥੇ ਕਿਉਂ ਗੰਦ ਪਾਉਂਦੇ ਨੇ ਇੰਨੀ ਸੋਹਣੀ ਪਵਿੱਤਰ ਜਗ੍ਹਾ 'ਤੇ, ਇੱਥੇ ਲੋਕ ਘੁੰਮਣ ਆਉਂਦੇ ਨੇ, ਪਵਿੱਤਰ ਸੱਚ ਇੰਨੀ ਜੋ ਕਿ ਖੂਬਸੂਰਤੀ ਵਾਲੀ ਜਗ੍ਹਾ ਜਿੱਥੇ ਅਸੀਂ ਲੋਕ ਗੰਦ ਅਸੀਂ ਜਾ ਕੇ ਗੰਦ ਪਾਉਂਦੇ ਹਾਂ। ਅਤੇ ਅਜਿਹਾ ਕਰਨ ਨਾਲ ਜੋ ਕਿ ਉੱਥੋਂ ਦਾ ਜੋ ਕਿ ਮੌਸਮ ਹੈ ਉਹ ਵੀ ਖਰਾਬ ਹੋ ਜਾਵੇਗਾ। ਪਰੰਤੂ ਅਜਿਹਾ ਕੁਛ ਨਾ ਕਰੋ, ਜੋ ਵੀ ਕੁਝ ਸਹੀ ਨੇ ਹਾਲਾਤ ਸਹੀ ਰੱਖਣ ਦਿਉ। ਵੈਸੇ ਅਜਿਹੇ ਇਲਾਕੇ ਘੁੰਮਣ ਜਾਣੇ ਚਾਹੀਦੇ ਨੇ, ਕਿਉਂਕਿ ਜੇ ਜ਼ਿੰਦਗੀ ਵਿੱਚ ਮੌਕੇ ਵਾਰ ਵਾਰ ਕਦੇ ਵੀ ਨਹੀਂ ਆਉਂਦੇ। ਪਰਮਾਤਮਾ ਨੇ ਕਿਰਪਾ ਕਰੋ ਕਿ ਹਮੇਸ਼ਾ ਸਾਨੂੰ ਚੜ੍ਹਦੀ ਕਲਾ 'ਚ ਰੱਖੇ ਅਤੇ ਤੁਸੀਂ ਵਧੀਆ ਇਲਾਕੇ ਵਿੱਚ ਘੁੰਮਣ ਜਾਓ। ਧੰਨਵਾਦ।